ਠੇਕੇਦਾਰ ਹਮੇਸ਼ਾ ਬੇਈਮਾਨ ਹੁੰਦਾ। ਦਾਅਵਾ ਦਾਅਵਾ ਠੇਕੇਦਾਰ ਛੋਟਾ ਹੋਵੇ, ਵੱਡਾ ਹੋਵੇ, ਸ਼ਰਾਬ ਦਾ ਠੇਕੇਦਾਰ ਹੋਵੇ, ਜ਼ਮੀਨ ਦਾ ਠੇਕੇਦਾਰ ਵੀ, ਵੱਧ ਤੋਂ ਵੱਧ ਉਹਦੀ ਇਹ ਹੁੰਦੀ ਵੀ ਵੱਧ ਤੋਂ ਵੱਧ ਮੈਨੂੰ ਕਿੰਨੀ ਆਮਦਨ ਮਿਲ ਜੇ, ਉਹ ਉਹਨੂੰ ਕੋਈ ਫਿਕਰ ਨਹੀਂ ਹੁੰਦਾ। ਆਪਾਂ ਜ਼ਮੀਨਾਂ ਠੇਕੇ ਦਿੰਦਾ, ਮੈਂ ਵੀ ਜ਼ਮੀਨ ਠੇਕੇ ਦੇ ਦਿੰਦਾ। ਮੈਂ ਇਹ ਕਹਿਣਾ ਵੀ ਜਿਹੜਾ ਖੇਤੀ ਕਰਦਾ ਉਹਨੂੰ ਬਚੇ ਚਾਹੇ ਧੇਲਾ ਨਾ ਮੇਰੀ ਜੇਬ ਭਰ, ਸਾਡੀ ਆਹ ਲੋੜ ਹੁੰਦੀ। ਫਿਰ ਜਿਹੜਾ ਠੇਕੇਦਾਰ ਹੁੰਦਾ ਉਹਨੇ ਵੱਧ ਕਮਾਈ ਕਰਨ ਦੀ ਖਾਤਰ ਇਹਨਾਂ ਦੀਆਂ ਤਨਖਾਹਾਂ ਟੀਚਰਾਂ ਦੀਆਂ ਕੱਟ ਕੇ ਬੱਚਿਆਂ ਨੂੰ ਸਹੂਲਤ ਦੇਣ ਦੀ ਗੱਲ ਆਉਂਦੀ ਹੈ। ਇੱਥੇ ਆ ਕੇ ਪਤਾ ਲੱਗਿਆ ਵੀ ਤਿੰਨ ਸਾਲ ਹੋ ਗਏ ਬੱਚਿਆਂ ਨੂੰ ਮਾਂ ਦੇ ਪੁੱਤਾਂ ਨੇ ਵਰਦੀਆਂ ਨਹੀਂ ਦਿੱਤੀਆਂ, ਕਿਉਂਕਿ ਟੀਚਰ ਤਨਖਾਹਾਂ ਵੱਧ ਨਹੀਂ ਗਏ, ਠੇਕੇਦਾਰ ਨੂੰ ਤਾਂ ਬਚੇ ਕੁਛ ਨਹੀਂ, ਤੇ ਕਿਤਾਬਾਂ ਪੁਰਾਣੀਆਂ ਦਿੰਦਾ ਰਿਹਾ ਉਹਨਾਂ ਨੂੰ। ਹੁਣ ਤੱਕ ਸੱਤਰ ਪਰਸੈਂਟ ਦੇ ਹਿਸਾਬ ਨਾਲ ਸੈਂਤੀ ਲੱਖ ਰੁਪਈਆ ਸਰਕਾਰ ਉਹਨੂੰ ਮਹੀਨੇ ਦਾ ਦਿੰਦੀ, ਸੈਂਤੀ ਲੱਖ ਰੁਪਈਆ। ਤੇ ਸੈਂਤੀ ਲੱਖ ਦੇ ਵਿੱਚੋਂ ਟੀਚਰਾਂ ਦੀਆਂ ਤਨਖਾਹਾਂ ਵੀ ਦੇ ਦਿੰਦਾ, ਬੱਚਿਆਂ ਦੀਆਂ ਸਹੂਲਤਾਂ ਵੀ ਦੇ ਦਿੰਦਾ। ਜਿਹੜਾ ਆਪਦਾ ਤੀਹ ਤੀਹ ਪਰਸੈਂਟ ਪਾਉਣਾ ਹਿੱਸਾ ਉਹ ਤਾਂ ਪਾਉਂਦੇ ਹੀ ਨਹੀਂ, ਕੋਈ ਮਾਂ ਦਾ ਪੁੱਤ ਕੱਢਦੇ ਨਹੀਂ ਜੇਬ 'ਚ। ਇਹ ਸੈਂਤੀ ਲੱਖ ਦੇ ਵਿੱਚੋਂ ਬਾਰਾਂ ਲੱਖ ਬਚਾ ਕੇ ਚੌਦਾਂ ਤੇਰਾਂ ਚੌਦਾਂ ਲੱਖ ਰੁਪਈਆ ਉਹ ਟੀਚਰਾਂ ਤੇ ਤੇ ਬੱਚਿਆਂ ਦੀ ਸਹੂਲਤਾਂ ਤੇ ਉਹ ਬਣਦਾ, ਇਹਦੇ ਵਿੱਚੋਂ ਚੋਰੀ ਕਰਦਾ ਉਹ ਮਾਲ। ਇਹ ਹਕੀਕਤ ਹੈ, ਇਹ ਦਾਅਵਾ ਹੈ। ਆ ਮਾਨ ਸਾਹਿਬ ਤੇਰੇ ਆਦਰਸ਼ ਸਕੂਲਾਂ 'ਚ ਹੋ ਰਿਹਾ ਜਿਹਦਾ ਤੂੰ ਚੇਅਰਮੈਨ ਹੈ। ਕੰਨ ਧਰ ਕੇ ਸੁਣ, ਤੇਰੇ ਮੂੰਹ ਤੇ ਵੀ ਕਹਿ ਦਾਂਗੇ ਸ਼ਰੇਆਮ, ਮੀਟਿੰਗ ਦੇ ਵਿੱਚ ਵੀ ਕਹਿ ਦਾਂਗੇ। ਉਦੋਂ ਤੜਫਿਆ ਤੂੰ ਤਾਂ ਹੀ ਸੀ ਕਿ ਅਸੀਂ ਸੱਚੀ ਗੱਲ ਤੇਰੇ ਮੂੰਹ ਤੇ ਕਹਿ ਦਿੰਦੇ ਕਿ ਰਾਜੇ ਨੂੰ ਕੋਈ ਸੱਚੀ ਗੱਲ ਕਹਿ ਵੀ ਅੱਗਾ ਢੱਕ। ਅਸੀਂ ਦਾਅਵਾ ਰੱਖਦੇ ਹਾਂ, ਅਸੀਂ ਜ਼ਰੂਰਤ ਰੱਖਦੇ ਹਾਂ ਤੈਨੂੰ ਸੱਚੀ ਗੱਲ ਕਹਿਣ ਦੀ, ਮੀਟਿੰਗ ਦੇ ਵਿੱਚ ਕਹਿਣ ਦੀ ਕਿ ਆਹ ਤੇਰੀ ਮੈਨੇਜਮੈਂਟ ਹੈ ਜਿਹੜੀ, ਜਿਹੜੇ ਆਹ ਸਕੂਲ ਦੇ ਮੂਹਰੇ ਧਰਨਾ ਲੱਗਿਆ, ਇਹ ਅਯੋਗ ਕਰਕੇ ਨਹੀਂ ਲੱਗਿਆ, ਇਹ ਭ੍ਰਿਸ਼ਟਾਚਾਰ ਕਰਕੇ ਲੱਗਿਆ, ਤੇਰੇ ਠੇਕੇਦਾਰੀ ਪ੍ਰਬੰਧ ਦੇ ਖਾਧੇ ਹੋਏ ਪੈਸਿਆਂ ਕਰਕੇ ਲੱਗਿਆ। ਜਿੱਥੋਂ ਤੱਕ ਤੇਰਾ ਸਵਾਲ ਸੀ ਟੀਚਰਾਂ ਦੀ ਤਨਖਾਹ ਦਾ ਕਿ ਅਯੋਗ ਨੇ, ਇਹ ਤੇਰਾ ਕੰਮ ਨਹੀਂ। ਤੇਰੇ ਠੇਕੇਦਾਰਾਂ ਨੂੰ ਪੁੱਛੋ ਵੀ ਜਿਹੜੇ ਤੁਹਾਡੇ ਡਾਕੂਮੈਂਟ ਨੇ, ਜਿਹੜੇ ਤੁਹਾਡੇ ਕਾਗਜ਼ਾਤ ਨੇ, ਉਹਨਾਂ 'ਚ ਤੁਸੀਂ ਟੀਚਰਾਂ ਦੀ ਤਨਖਾਹ ਕਿੰਨੀ ਭਰਦੇ ਹੋ?
ਤੇ ਫੀਲਡ 'ਚ ਕਿੰਨੀ ਦਿੰਦੇ ਹੋ? ਹਕੀਕੀ ਰੂਪ 'ਚ ਟੀਚਰਾਂ ਦੀ ਜੇਬ 'ਚ ਪੈਂਦੀ ਕਿੰਨੀ ਹੈ? ਕੁਝ ਟੀਚਰ ਨੇ ਜਿਨ੍ਹਾਂ ਦੀ ਤਨਖਾਹ ਚੌਂਤੀ ਹਜ਼ਾਰ ਰੁਪਈਆ ਤੇ ਉਹਨਾਂ ਨੂੰ ਤੁਸੀਂ ਅੱਠ ਹਜ਼ਾਰ ਦਿੰਦੇ ਹੋ। ਇੱਕ ਟੀਚਰ ਮਗਰ ਛੱਬੀ ਹਜ਼ਾਰ ਰੁਪਈਆ ਤਾਂ ਤੁਸੀਂ ਇਹਦਾ ਮੰਗਦੇ। ਕੁਝ ਟੀਚਰ ਨੇ ਜਿਨ੍ਹਾਂ ਦੀ ਤਨਖਾਹ ਇਕਤਾਲੀ ਹਜ਼ਾਰ ਰੁਪਈਆ, ਉਹਨਾਂ ਨੂੰ ਤੁਸੀਂ ਦਸ ਹਜ਼ਾਰ ਦਿੰਦੇ ਹੋ। ਇਕੱਤੀ ਹਜ਼ਾਰ ਰੁਪਈਆ ਪਰ ਮਹੀਨਾ ਤੁਸੀਂ ਉਹ ਟੀਚਰ ਰਗੜਦੇ। ਕੀ ਮਾਨ ਸਾਹਿਬ ਤੇਰੇ ਕੰਨ ਐ ਤਾਂ ਦੱਸ ਸਕਦੇ ਨੇ ਕਿ ਝੰਡਾ ਸਿੰਘ ਜੇਠੂ ਕੇ ਕਿਹੜੀ ਗੋਠੜੀ 'ਚ ਬੈਠਾ, ਕਿੱਥੋਂ ਦੀ ਕਿਹੜੀ ਮੋਰੀ ਵਿੱਚ ਦੀ ਨਿਕਲ ਕੇ ਕਿੱਧਰ ਨੂੰ ਤੁਰ ਗਿਆ, ਉਹਦੀ ਲੋਕੇਸ਼ਨ ਤਾਂ ਤੇਰੇ ਕੋਲ ਹੈ। ਤੈਨੂੰ ਐ ਪਤਾ ਲੱਗ ਗਿਆ ਵੀ ਉਗਰਾਹਾਂ ਕਿਹੜੀ ਸੜਕ ਤੇ ਜਾਂਦਾ, ਤੈਨੂੰ ਐ ਨਹੀਂ ਪਤਾ ਲੱਗਿਆ ਵੀ ਗੁਰਮੇਲ ਠੇਕੇਦਾਰ ਕਿਵੇਂ ਠੱਗੀਆਂ ਲਾਉਂਦਾ ਇਹਨਾਂ ਲੋਕਾਂ ਨੂੰ। ਹਿੱਸਾ ਤੇਰਾ ਬਾਈ, ਤੇਰੇ ਅਫਸਰਾਂ ਦਾ ਹਿੱਸਾ। ਐਡਾ ਵੱਡਾ ਬੇਈਮਾਨਾ ਝੱਲਣ ਇਹ ਕਰ ਲੈ ਪੜਤਾਲ। ਸਵਾਲ ਇਹ ਨਹੀਂ ਵੀ ਅਸੀਂ ਸਿਰਫ ਲੜਨਾ ਜਾਣਦੇ ਹਾਂ, ਅਸੀਂ ਬਹਿਸ ਕਰਨਾ ਵੀ ਜਾਣਦੇ ਹਾਂ। ਨਾ ਕਦੇ ਮੈਦਾਨ 'ਚ ਹਾਰਿਆ, ਨਾ ਕਦੇ ਮੇਜ਼ ਤੇ ਹਾਰਿਆ। ਆ ਜਾ, ਬਹਿ ਜਾ, ਬਹਿ ਜਾ। ਅਸੀਂ ਹਮਾਇਤ ਕਰਨ ਆਏ ਹਾਂ, ਆਹ ਜਥੇਬੰਦੀਆਂ ਹਮਾਇਤ ਕਰ ਰਹੀਆਂ, ਧਰਨਾ ਟੀਚਰਾਂ ਦਾ ਚੱਲਦਾ। ਸਾਡੇ ਨਾਲ ਜੇ ਬਹਿਸ ਵੀ ਕਰਨੀ ਚਾਹੇ ਤੂੰ, ਸਾਡੇ ਕੋਲ ਐਵੀਡੈਂਸ ਨੇ, ਪ੍ਰੂਫਾਂ ਦੇ ਨਾਲ ਬਹਿਸ ਕਰਾਂਗੇ ਤੇਰੇ ਕੋਲ, ਪ੍ਰੂਫਾਂ ਦੇ ਨਾਲ ਸਾਬਤ ਕਰਾਂਗੇ ਤੇਰੀ ਗੱਲ। ਆ ਤੇਰੇ ਡੀਸੀ ਡੂਸੀ ਜੇ ਤਾਂ ਕਈ ਵਾਰੀ ਬੈਠੇ ਆ, ਬੇਜ਼ਬਾਨ ਡੀਸੀ ਹੈ, ਬੇਜ਼ਬਾਨ, ਕਹਿ ਕੇ ਮੁੱਕਰਨ ਵਾਲਾ ਡੀਸੀ ਹੈ, ਲਿਖਤੀ ਸਮਝੌਤਾ ਕਰਕੇ ਮੁੱਕਰਨ ਵਾਲਾ ਡੀਸੀ ਹੈ। ਇਹ ਤਾਂ ਕਈ ਵਾਰ ਪਰ ਉਹ ਕਹਿਣਾ ਹੁੰਦਾ, ਕਹਿੰਦਾ ਜਾਓ ਉਗਰਾਹਾਂ ਤੋਂ ਹੀ ਲੈ ਲਓ ਤਨਖਾਹ। ਤੂੰ ਬਾਈ ਜੇ ਅਸੀਂ ਨੇ ਤਨਖਾਹਾਂ ਦੇਣੀਆਂ ਨੇ, ਦੇ ਦਾਂਗੇ ਅਸੀਂ ਤਨਖਾਹਾਂ। ਜਿੱਦਾਂ ਅਸੀਂ ਤਨਖਾਹਾਂ ਦੇਣ ਵਾਲੇ ਹੋ ਗਏ, ਤੇ ਤੂੰ ਕੁਰਸੀ ਤੇ ਨਹੀਂ ਹੋਵੇਂਗਾ। ਦੇ ਦਾਂਗੇ ਤਨਖਾਹਾਂ। ਤਨਖਾਹਾਂ ਤੇਰੀ ਜੇਬ ਚੋਂ ਨਹੀਂ ਮਿਲਦੀਆਂ, ਅਸੀਂ ਦਿੰਦੇ ਹਾਂ ਤਨਖਾਹਾਂ। ਸਾਡਾ ਪੈਸਾ ਉਹ ਖਜ਼ਾਨੇ 'ਚ, ਸਾਡੇ ਨਾਲ ਠੱਗੀਆਂ ਲਾਉਂਦੇ ਤੁਸੀਂ, ਉਹਦੇ ਤੇ ਐਸ਼ਾਂ ਕਰਦੇ ਹੋ। ਇਹ ਕਿਸੇ ਡੀਸੀ ਦੇ ਸ਼ਬਦ ਨੇ ਕਿ ਜਾ ਕੇ ਉਗਰਾਹਾਂ ਤੋਂ ਹੀ ਲੈ ਲੈ ਫਿਰ ਬਈ ਤਨਖਾਹ ਉਗਰਾਹਾਂ ਤੋਂ ਹੀ ਲੈ ਲੈ। ਜਾਨੀ ਅਸੀਂ ਮਾਨ ਸਾਹਿਬ ਤੁਹਾਨੂੰ ਉਹ ਗੱਲਾਂ ਦਿਖਾਉਣਾ ਚਾਹੁੰਦੇ ਹਾਂ। ਇੱਕ ਤਾਂ ਇਹ ਦਾਅਵਾ ਕਰਨਾ ਛੱਡੋ ਕਿ ਮੇਰੇ ਰਾਜ 'ਚ ਭ੍ਰਿਸ਼ਟਾਚਾਰ ਨਹੀਂ, ਜੇ ਖਤਮ ਕਰ ਦਿਓ ਮੰਨ। ਦੂਜਾ ਇਹ ਦਾਅਵਾ ਕਰਨਾ ਛੱਡੋ ਕਿ ਕਿਸਾਨਾਂ ਤੋਂ ਬਿਨਾਂ ਤਾਂ ਮੇਰੇ ਰਾਜ 'ਚ ਕੋਈ ਧਰਨਾ ਲਾਉਂਦਾ ਹੀ ਨਹੀਂ।
ਦੱਸ ਤਾਂ ਦੇ ਵੀ ਕਿਹੜਾ ਵਰਗ ਖੁਸ਼ੀ ਹੈ, ਇੱਕ ਗਿਣਿਆ ਦੇ ਤੂੰ। ਰੌਲਾ ਇੱਥੇ ਕੀ ਹੈ? ਪਹਿਲਾ ਬੁਲਾਰਾ ਸਾਡਾ ਦੱਸ ਕੇ ਗਿਆ, ਹਕੂਮਤ ਦੀ ਕੁਰਸੀ ਨਾਲ ਰੌਲਾ ਸਾਡਾ, ਸਾਡਾ ਪ੍ਰਬੰਧ ਨਾਲ ਰੌਲਾ ਹੈ, ਸਾਡਾ ਇਸ ਨੀਤੀ ਨਾਲ ਰੌਲਾ ਹੈ ਜਿਹੜੀ ਤੁਸੀਂ ਉਸ ਕੁਰਸੀ ਤੇ ਬਹਿ ਕੇ ਲਾਗੂ ਕਰਦੇ। ਬੰਦੇ ਨਾਲ ਸਾਡਾ ਕੋਈ ਰੌਲਾ ਨਹੀਂ, ਜਿੰਨਾ ਮਰਜ਼ੀ ਤੂੰ ਜ਼ੋਰ ਲਾ ਲੈ, ਤੇਰੇ ਕੋਲੋਂ ਇਹ ਸਿਸਟਮ ਠੀਕ ਨਹੀਂ ਹੁੰਦਾ। ਸ਼ਰੇਆਮ ਝੂਠ ਮਾਰਨਾ ਯਾਰ ਕਮਾਲ ਦੀ ਗੱਲ ਆ। ਸਾਡੇ ਪਿੰਡਾਂ ਦਾ ਇੱਕ ਅਧਿਆਪਕ ਦਾ ਮੁੰਡਾ ਤੂੰ ਆ ਵੀ ਅਧਿਆਪਕ ਨੇ ਜਿਹੜੇ ਗੇਟ ਤੇ ਬੈਠੇ ਨੇ। ਜੇ ਦੁਨੀਆ ਦੀ ਵਿਕਾਸ ਕਰਨ ਦੀ ਲਾਈਨ ਨੂੰ ਗਿਣ ਕੇ ਦੇਖਣਾ ਹੋਵੇ ਤਾਂ ਵਿਕਾਸ ਦੀ ਪਹਿਲੀ ਪੌੜੀ ਇੱਥੋਂ ਸ਼ੁਰੂ ਹੁੰਦੀ ਹੈ ਤੇ ਇਹਦਾ ਤੁਸੀਂ ਸੱਤਿਆਨਾਸ਼ ਕੀਤਾ ਹੋਇਆ ਹੈ। ਸ਼ੁਰੂ ਤੋਂ ਹੀ ਸਿਖਾਉਂਦੇ ਹੋ। ਜਿਹੜੇ ਸਕੂਲ ਦੇ ਵਿੱਚ ਸ਼ਰੇਆਮ ਬੱਚਿਆਂ ਦੇ ਅਧਿਕਾਰਾਂ ਨੂੰ ਖੋਹ ਕੇ ਆਪਦੇ ਬੱਚਿਆਂ ਦਾ ਢਿੱਡ ਭਰਿਆ ਜਾਂਦਾ ਹੋਵੇ, ਬੱਚਿਆਂ ਦਾ ਰਾਸ਼ਨ ਖਾ ਕੇ ਚੋਰੀ ਕੀਤਾ ਜਾਂਦਾ ਹੋਵੇ, ਬੱਚਿਆਂ ਦੀਆਂ ਸੁੱਖ ਸਹੂਲਤਾਂ ਕੱਟ ਕੇ ਆਪਦੀ ਜੇਬਾਂ 'ਚ ਪਾਈਆਂ ਜਾਂਦੀਆਂ ਹੋਣ, ਉਹਨਾਂ ਨੇ ਕਿਤਾਬਾਂ ਦੇ ਪੈਸੇ ਖਾ ਕੇ ਆਪਦੇ ਭੜੋਲੇ ਭਰ ਲਏ ਹੁੰਦੇ ਹੋਣੇ ਹੋਣ, ਉਹ ਬੱਚੇ ਸਿੱਖਣਗੇ ਕੀ ਬਈ? ਆਹ ਬੁਨਿਆਦ ਹੈ ਕਿਸੇ ਸਮਾਜ ਦੀ ਹੋਣ ਦੀ। ਇਸ ਬੁਨਿਆਦ ਦੇ ਵਿੱਚ ਕਿਸੇ ਇੱਕ ਬੱਚੇ ਨੂੰ ਖੜਾ ਕਰ ਲਓ ਕਿ ਬੇਟਾ ਤੂੰ ਖੜਾ ਹੋ, ਐ ਸਕੂਲ ਦੇ ਉੱਤੇ ਲੇਖ ਲਿਖ, ਤੇ ਜੇ ਭਲਾ ਉਹ ਲੇਖ ਹੀ ਲਿਖਦੇ ਵੀ ਇਹ ਸਕੂਲ ਇੱਕ ਠੇਕੇਦਾਰ ਦਾ, ਠੇਕੇਦਾਰ ਨੇ ਚਾਰ ਸਾਲ ਤੋਂ ਵਰਦੀਆਂ ਨਹੀਂ ਦਿੱਤੀਆਂ, ਠੇਕੇਦਾਰ ਨੇ ਕਿਤਾਬਾਂ ਨਹੀਂ ਦਿੱਤੀਆਂ, ਠੇਕੇਦਾਰ ਸਾਡਾ ਰਾਸ਼ਨ ਖਾ ਗਿਆ, ਠੇਕੇਦਾਰ ਨੇ ਟੀਚਰ ਨਹੀਂ ਪੂਰੇ ਕੀਤੇ ਹੋਏ, ਤੇ ਅਧਿਆਪਕਾਂ ਆਉਂਦੀਆਂ ਨੇ ਉਹ ਪੜ੍ਹਾਉਂਦੀਆਂ ਨਹੀਂ, ਪ੍ਰਿੰਸੀਪਲ ਟਾਈਮ ਨਾਲ ਨਹੀਂ ਆਉਂਦਾ, ਕੋਈ ਇੱਥੇ ਅਫਸਰ ਚੈਕਿੰਗ ਕਰਨ ਨਹੀਂ ਆਉਂਦਾ, ਇੱਥੇ ਪਾਣੀ ਦਾ ਪ੍ਰਬੰਧ ਨਹੀਂ, ਇੱਥੇ ਸਫਾਈ ਦਾ ਪ੍ਰਬੰਧ ਨਹੀਂ। ਕੈ ਨੰਬਰ ਦੇਵੋਗੇ ਭਾਈ ਟੀਚਰੋ ਤੁਸੀਂ ਉਹਨੂੰ? ਜ਼ੀਰੋ, ਕਿਉਂਕਿ ਉਹਨੇ ਸੱਚ ਬੋਲ।
ਆਹ ਹੈ ਹਕੀਕਤ ਤੁਹਾਡੀ। ਫੇਰ ਲਿਖਾਂਗੇ ਅਸੀਂ ਵੀ ਸਾਡੇ ਪ੍ਰਿੰਸੀਪਲ ਬਹੁਤ ਵਧੀਆ ਨੇ, ਸਾਡੇ ਪ੍ਰਬੰਧ ਬਹੁਤ ਵਧੀਆ ਤੇ ਸਕੂਲ ਨੂੰ ਹਰ ਛੇ ਮਹੀਨਿਆਂ ਬਾਅਦ ਕਲੀ ਹੁੰਦੀ ਹੈ, ਪਾਣੀ ਦਾ ਪ੍ਰਬੰਧ ਬਹੁਤ ਵਧੀਆ, ਸਾਫ਼ ਸੁਥਰਾ, ਖੇਡਾਂ ਦਾ ਮੈਦਾਨ ਬਹੁਤ ਹੈ, ਖੇਡਾਂ ਖਿਡਾਉਂਦੇ ਨੇ ਬੱਚੇ, ਬਹੁਤ ਅੱਛੇ ਨੰਬਰਾਂ 'ਚ ਪਾਸ ਹੁੰਦੇ ਨੇ, ਚਾਹੇ ਸਾਰੇ ਦੇ ਸਾਰੇ ਫੇਲ ਹੁੰਦੇ ਹੋਣ, ਫਿਰ ਨੰਬਰ ਪੂਰੇ। ਯਾਨੀ ਬੇਸਿਕਲੀ ਕੀ, ਸਾਨੂੰ ਝੂਠ ਮਾਰਨਾ ਇੱਥੋਂ ਹੀ ਸਿਖਾ। ਤੇ ਉਹ ਝੂਠ ਦੇ ਜੰਮਿਆ ਮਹਿੰਦਰ ਬਾਸਟ ਦਾ ਮੁੰਡਿਆ, ਉਹੀ ਝੂਠ ਤੂੰ ਮਾਂ ਦਾ ਪੁੱਤਾ ਵਿਧਾਨ ਸਭਾ ਦੇ ਵਿੱਚ ਬੈਠ ਕੇ ਗੱਪ ਮਾਰਨੋਂ ਹਟਦੇ ਹੀ ਨਹੀਂ। ਮੈਂ ਤਾਂ ਯਾਰ ਸੁੱਖੇ ਨੂੰ ਗੱਪੀ ਸਮਝਦਾ ਹੁੰਦਾ, ਤੂੰ ਤਾਂ ਕੱਟ ਗਿਆ ਉਹਨੂੰ ਵੀ।